ਤੁਹਾਡੇ ਦੇਖੋ ਤੁਸੀਂ ਜਿਹੜਾ ਫਲਾਈਓਵਰ ਹੈ 21 ਨੰਬਰ ਫਾਟਕ ਵਾਲਾ ਇਹ ਵੀ ਬਹੁਤ ਜਿਹੜਾ ਟੁੱਟਿਆ ਹੋਇਆ ਸੀ ਬਹੁਤ ਇਦੀ ਸ਼ਕਤੀ ਖਸਤਾ ਹਾਲੇ ਸੀ ਜੇ ਤੁਹਾਡੇ ਸਾਹਮਣੇ ਜਿਹੜਾ ਇੱਥੇ ਕੰਮ ਸ਼ੁਰੂ ਹੋ ਚੁੱਕਿਆ ਹੈ ਤੁਗਨਵਾਨ ਸਾਹਿਬ ਵਾਲੀ ਰੋਡ ਵੀ ਜਿਹੜੀ ਹੈ ਬਣ ਜਾ ਰਹੀ ਹੈ ਤੇ ਬਹੁਤ ਜਲਦੀ ਜਿਹੜੀ ਹੈ ਪਟਿਆਲੇ ਸ਼ਾਇਦ ਸਾਰੀਆਂ ਮੇਨ ਰੋਡਸ ਜਿਹੜੀਆਂ ਨੇ ਬਣਨ ਦਿੱਤੀਆਂ ਜਾਣਗੀਆਂ ਕੰਮ ਜਿਹੜਾ ਹੈਗਾ ਤਿੰਨ ਡਿਪਾਰਟਮੈਂਟਸ ਜਿਹੜੇ ਨੇ ਉਹ ਅਲੱਗ-ਅਲੱਗ ਥਾਵਾਂ ਤੇ ਪੈਰਨਲ ਸੈਮਟੇਨਿਅਸਲੀ ਕੰਮ ਕਰ ਰਹੇ ਨੇ ਤੇ ਉਮੀਦ ਹੈ ਕਿ ਇਸ ਸੀਜ਼ਨ ਸਤੀਆਂ ਸੀਜ਼ਨ ਤੋਂ ਪਹਿਲਾਂ ਪਹਿਲਾਂ ਅਸੀਮ ਕਰ ਲਾ ਕਿੰਨਾ ਖੱਟਾ ਆ ਗਿਆ ਦੇਖੋ ਇਹ ਜਿਹੜਾ ਸਟ੍ਰੈਚ ਹੈਗਾ ਇਹ 1.5 ਕਰੋੜ ਦਾ ਸਟ੍ਰੈਟੇਜੀ ਇਹ ਜਿਹੜਾ ਹੈਗਾ ਰੇਲਿੰਗ ਤੋਂ ਰੇਲਿੰਗ ਜਿਹੜੀਆਂ ਤੁਸੀਂ ਰੇਲਿੰਗ ਦੇਖ ਰਹੇ ਹੋ 21 ਨੰਬਰ ਪਾਰਕ ਦਾ ਪੂਰਾ ਜਿਹੜਾ ਬੋਥ ਸਾਈਡਸ ਜਿਹੜੀਆਂ ਐਂਡ ਟੂ ਐਂਡ ਜਿਹੜਾ ਹੈ ਇਹ ਵੀ ਕਾਰਟਿੰਗ ਹੋਈ ਤਾਂ ਕਈਆਂ ਦੀ ਸ਼ਿਕਾਇਤਾਂ ਆ ਰਹੀਆਂ ਕਿ ਸੜਕ ਥੋੜੀ ਕਮਜ਼ੋਰ ਬਣ ਰਹੀ ਹੈ ਕਿ ਉਹਨਾਂ ਦੇ ਠੇਕੇਦਾਰਾਂ ਨੂੰ ਕੁਝ ਸਰ ਜੇ 5 ਪੈਸੇ ਦਾ ਵੀ ਕੋਈ ਕਮੀ ਪੇਸ਼ੀ ਆਈ ਅੰਡਰਪਾਰਟਮੈਂਟ ਦੇ ठेकेदार ਦੋਨੋਂ ਦੇ ਵਿਲ ਬੀ ਹੈਲਡ ਰਿਸਪਾਂਸਿਬਲ ਮੈਂ ਪਹਿਲਾਂ ਹੀ ਕਿਹਾ ਹੋਇਆ ਵੈਰੀ ਕਲੀਅਰ ਦ ਵੈਰੀ ਫਰਸਟ ਥਿੰਗ ਉਹ ਮੈਂ ਤਾਂ ਇਹਨੇ ਕਿਹਾ ਵੀ ਕੁਆਲਿਟੀ ਤੇ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਕੰਮ ਜਿਹੜਾ ਹੈਗਾ ਇੱਕ ਦਿਨ ਵੱਧ ਘੱਟ ਮੈਂ ਜ਼ਰੂਰ ਬਰਦਾਸ਼ਤ ਕਰ ਸਕਦਾ ਬਟ ਕੁਆਲਿਟੀ ਕੁਆਂਟੀਟੀ ਤੇ ਕੋਈ ਕੰਪਰੋਮਾਈਜ਼ ਨਹੀਂ ਪਾਣੀ ਦੀ ਪਾਈਪਲਾਈਨਾਂ ਜਿਹੜੀਆਂ ਹੋਈਆਂ ਬੈ ਚੁੱਕੀਆਂ ਜੇ ਕਿਉਂਕਿ ਦੁਬਾਰਾ ਵੀ ਪੱਟਣ ਦੀ ਕੋਸ਼ਿਸ਼ ਹੋਵੇ ਉਹ ਪੱਟੇ ਦੁਬਾਰਾ ਯਾਰ ਉਹ OHSR ਬਣਨੇ ਨੇ ਪਹਿਲਾਂ ਤਾਂ ਅਜੇ ਅਜੇ ਜਿਹੜੇ ਨੇ ਦੋ ਟੈਂਕੀਆਂ ਪਾਣੀ ਦੀਆਂ ਬਣੀਆਂ ਨੇ ਉਹਨਾਂ ਨੂੰ ਸ ਇਹੋਂ ਕੰਮ ਕਰਾ ਕੇ ਬਾਅਦ ਦੇ ਵਿੱਚ ਜਿਹੜੇ ਹੈ ਕਰੈਕਸ਼ਨ ਅਸੀਂ ਦੇਖਾਂਗੇ ਕੀ ਗੱਲ ਹੈ